ਸਾਡੇ ਲੰਬੀ ਹਲਕੇ ਜਿੱਥੇ ਪਿਛਲੇ 4-5 ਮਹੀਨੇ ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ ਇਲੀਗਲ ਫੈਕਟਰੀ ਖੋਲ ਦਿੱਤੀ ਗਈ ਹੈ ਤੇ ਜਿਹੜੀ ਵੱਡੀ ਦੁੱਖ ਦੀ ਗੱਲ ਹੈ ਕਿ ਉਸ ਫੈਕਟਰੀ ਪੇਟ੍ਰੋਲ ਵੀ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਦੀ ਹੈ ਤੇ ਅੱਜ ਉੱਥੇ ਕੋਈ ਪ੍ਰੀਕਾਸ਼ਨਸ ਨਹੀਂ ਕੋਈ ਉਹਨਾਂ ਦੇ ਕੋਈ ਹੈ ਨਹੀਂ ਤੇ ਦੇਖੋ ਕਿੰਨਾ ਵੱਡਾ ਬਲਾਸਟ ਹੋਇਆ ਤੇ ਅੱਜ ਤਕਰੀਬਨ 5 ਲੋਕ ਮਾਰੇ ਗਏ ਹੈ ਤੇ 20 25 ਬਹੁਤ ਸੀਰੀਅਸ ਹੈ ਇੱਥੇ ਮੈਂ ਉਹਨਾਂ ਦਾ ਪਤਾ ਕਰਨ ਵਾਸਤੇ ਆਇਆ ਹਾਂ ਮੈਂ ਇੱਕ ਤਾਂ ਬੇਨਤੀ ਕਰਨਾ ਚਾਹਣਾ ਹੈ ਇਹਦੇ ਚ ਕਵਰ ਅਪ ਨਹੀਂ ਹੋਣਾ ਚਾਹੀਦਾ ਵੇਖੋ ਇਸ ਇਸ ਜਿਨ੍ਹਾਂ ਦੇ ਫੈਕਟਰੀ ਮਾਲਕ ਮਗਰ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਦੇ ਲੋਕ ਹੈ ਸੋ ਮੈਂ ਬੇਨਤੀ ਕਰਨਾ ਚਾਹਣਾ ਹੈ ਬੀ ਜੀ ਪੀ ਸਾਹਿਬ ਨੂੰ ਵੀ ਕਿ 5 ਮੌਤਾ ਹੋ ਗੀਆਂ ਤੇ 25 ਜੇ ਤੁਸੀਂ ਕਵਰ ਅਪ ਕਰੋਗੇ ਤੇ ਇੱਥੇ ਐਜੀਟੇਸ਼ਨ ਵੀ ਹੋਊਗਾ ਦੇਖੋ ਐ ਜੀਆਂ ਫੈਕਟਰੀਆਂ ਇਲੀਗਲ ਕੰਮ ਪੰਜਾਬ ਸ਼ੁਰੂ ਹੋ ਗਏ ਐ। ਇਹ ਇੱਕ ਇੱਕ ਜਮਾਂ ਖਤਰੇ ਦਾ ਬਹੁਤ ਵੱਡਾ ਕਾਰਨ ਐ ਇੱਥੇ। ਤੇ ਦੂਜੀ ਇੱਕ ਹੋਰ ਗੱਲ ਐ ਨੋਟਿਸ ਕੀਤੀ ਮਾਈਨਰ ਬੱਚਿਆਂ ਨੂੰ ਨੌਕਰੀਆਂ ਇੱਥੇ ਕੰਮ ਕਰਾ ਰਹੇ ਸੀ। ਐਕਸਪਲੋਸਿਵ ਦੀ ਜਗ੍ਹਾ ਤੇ। ਤੇ ਦੋ ਤਿੰਨ ਮਾਈਨਰ ਬੱਚੇ ਤਾਂ ਮੈਂ ਅੰਦਰ ਮੈਂ ਉਹਨਾਂ ਨੂੰ ਦੇਖ ਮਿਲ ਕੇ ਆਇਆ ਐ। ਜਿਨ੍ਹਾਂ ਨੂੰ ਬਹੁਤ ਸੱਟਾਂ ਮੱਝੀਆਂ ਸਰ ਦੱਸਿਆ ਜਾ ਰਿਹਾ ਮਾਲਕ ਕੋਲੇ ਕਾਗਜ਼ ਵੀ ਨਹੀਂ ਹੈ ਫੈਕਟਰੀ ਦੇ 1 ਮਹੀਨਾ ਪਹਿਲਾਂ ਅਪਲਾਈ ਕੀਤਾ ਪ੍ਰਸ਼ਾਸਨ ਨੇ ਇਸ ਤੇ ਢੀਲ ਵਰਤੀ ਹੈ ਮੈਂ ਉਹੀ ਕਹਿ ਰਿਹਾ ਕਿਉਂਕਿ ਇੱਥੇ ਬਹੁਤ ਸੀਨੀਅਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਪੂਰੀ ਸਪੋਰਟ ਹੈ ਇੱਥੇ ਉਹਨਾਂ ਨੇ ਉਹਨ ਖਲਾਈ ਹੈ ਫੈਕਟਰੀ ਉਹਨਾਂ ਦੇ ਮੇਨ ਵਰਕਰ ਹੈ ਆਮ ਆਦਮੀ ਪਾਰਟੀ ਦਾ ਜੀ.ਵੀ ਆ ਫੈਕਟਰੀ ਹੈ ਤੇ ਬੜਾ ਦੁੱਖ ਹੈ ਕਿ ਇੰਨਾ ਸ਼ਰਿਆਂ ਐਕਸਪਲੋਸਿਵ ਦੀ ਗੱਲ ਹੋਏ ਆ ਤਾਂ ਖੋਲ ਹੀ ਨਹੀਂ ਸਕਦੇ ਫੈਕਟਰੀ ਐਕਸਪਲੋਸਿਵ ਦੀ ਛੋਟੇ ਪ੍ਰੋਸੈਸ ਦੀ ਖੋਲਣ ਵਾਸਤੇ ਬਹੁਤ ਲਾਇਸੈਂਸੇ ਚਾਹੀਦੀ ਆ ਉਹਦੇ ਬਾਅਦ ਲਾਇਸੈਂਸ ਦੇ ਹਿਸਾਬ ਉਹਦੇ ਕੁਝ ਵੀ ਪ੍ਰੋਕਾਸ਼ਨ ਨਹੀਂ ਤੇ ਫਿਰ ਅਕਾਲੀ ਦਲ ਫਿਰ ਤੋਂ ਜਿਹੜਾ ਪੂਰੀ ਐਜੂਕੇਸ਼ਨ ਕਰੂਗਾ ਲੋਕਾਂ ਨੂੰ ਇਨਸਾਫ ਦਿਵਾਉਣਾ ਹੈ ਨਾਲੇ ਖੋਰ ਗੱਲ ਹੈ ਮੈਂ ਡੀਜੀਪੀ ਨੂੰ ਬੇਨਤੀ ਕਰਦਾ ਐਜੀਆਂ ਫੈਕਟਰੀਆਂ ਹਰੇ ਬਹੁਤ ਪੰਜਾਬ ਚ ਖਲਾਈਆਂ ਹੋਣੀਆਂ ਇਹਨਾਂ ਨੇ ਪੈਸੇ ਇਕੱਠੇ ਕਰਨ ਵਾਸਤੇ ਸਾਰੇ ਪੰਜਾਬ ਚ ਇਨਵੈਸਟੀਗੇਸ਼ਨ ਕਰਨ ਪੁਲਿਸ ਦੀ ਡਿਊਟੀ ਲਾਉਣ ਜੈ ਜੀਆਂ ਐਜੀਆਂ ਫੈਕਟਰੀਆਂ ਇਲੀਕ ਖੋਲੀਆਂ ਗਈਆਂ ਹੈਂ ਸਾਰੀਆਂ ਬੰਦ ਕਰਾਉਣ ਨਹੀਂ ਤਾਂ ਬਹੁਤ ਜਾਨਾ ਜਾ ਸਕਦਾ ਬੱਸ ਬੋਨਿਆ ਨਾ ਮੰਡੀ ਬੰਦ ਆ ਸਾਰਾ ਜੀ ਬੋਨਿਆ ਨਾ ਮੰਡੀ ਬੰਦ ਆ ਸਹੀ ਸਟਾਫ ਤੇ ਇੱਕ ਨੌਜਵਾਨ ਦੀ ਮੌਤ ਹੋ ਗਈ ਕੱਲ ਆ ਹੈਗੀ ਪੰਜਾਬ ਵਿੱਚ ਪੁਲਿਸ ਬੰਦੇ ਮਾਰੀ ਜਾਂਦੀ ਹੈ ਗੈਂਗਸਟਰ ਲੁੱਟੇ ਜਾਂਦੇ ਹੈ ਝਾੜੂ ਵਾਲੀ ਸਰਕਾਰ ਦੇ ਥੱਲੇ ਇਲੀਗਲ ਫੈਕਟਰੀਆਂ ਬਣ ਜਾਂਦੀਆਂ ਉਹਨਾਂ ਦੇ ਵਰਕ ਨਹੀਂ ਬਣਾਈ ਜਾਂਦੇ ਆ ਜਿਹੜੀ ਫੈਕਟਰੀ ਬਣੀ ਆ ਆ ਇੱਕ ਆਮ ਆਦਮੀ ਪਾਰਟੀ ਦਾ ਸੀ ਸਾਡੇ ਹੀ ਹਲਕੇ ਦਾ ਸੀਨੀਅਰ ਵਰਕਰ ਹੈ ਉਹ ਉਹਦੀ ਫੈਕਟਰੀ ਹੈ ਦੱਸੋ ਕੀ ਕਵਾਂਗੇ